ਸੈਂਟ ਫਰਾਂਸੀ ਸਕੂਲ ਦੇ ਵਿੱਚ ਕਰਾਟੇ ਕੰਪੀਟੀਸ਼ਨ ਕਰਾਇਆ ਗਿਆ। ਇਸ ਕੰਪੀਟੀਸ਼ਨ ਵਿੱਚ 20 ਤੋਂ ਵੱਧ ਵੱਖ-ਵੱਖ ਜ਼ਿਲ੍ਹੇ ਦੇ, ਪੰਜਾਬ ਦੇ ਬਾਹਰਲੇ ਸੂਬੇ ਤੋਂ ਵੀ ਖਿਡਾਰੀ ਖੇਡਣ ਆਏ। ਇਸ ਮੌਕੇ ਗੱਲਬਾਤ ਦੌਰਾਨ ਇਸ ਟੀਮ ਦੇ ਮੁਖੀ ਨੇ ਕਿਹਾ ਕਿ ਇਹ ਕੰਪੀਟੀਸ਼ਨ ਕਰਵਾਉਣ ਦਾ ਮਤਲਬ ਹੁੰਦਾ ਹੈ ਕਿ ਨੌਜਵਾਨ ਪੀੜ੍ਹੀ ਦੇ ਵਿੱਚ ਉਤਸ਼ਾਹ ਭਰਨਾ, ਆਤਮ ਰੱਖਿਆ ਲਈ ਇਹ ਗੇਮ ਕਰਵਾਈ ਜਾਂਦੀ ਹੈ। ਸਾਡਾ ਅਜਿਹੀ ਗੇਮ ਕਰਵਾਉਣ ਦਾ ਮਤਲਬ ਹੈ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹੇ ਅਤੇ ਇਹ ਸਾਰੇ ਹੀ ਪ੍ਰਕਿਰਿਆ ਦੇ ਵਿੱਚ ਹਿੱਸਾ ਲੈਣ ਲਈ ਜੋ ਲੋਕ ਪਹੁੰਚੇ ਆ, ਉਹਨਾਂ ਨੂੰ ਵੀ ਅਸੀਂ ਵੱਖ-ਵੱਖ ਇਨਾਮ ਦੇ ਰਹੇ ਹਾਂ ਅਤੇ ਬਣਦਾ ਮਾਨ ਸਨਮਾਨ ਵੀ ਕਰ ਰਹੇ ਹਾਂ। ਵਿਦਿਆਰਥੀਆਂ ਨੇ ਵੀ ਇਸ ਖੇਡ ਦੇ ਵਿੱਚ ਹਿੱਸਾ ਲੈ ਕੇ ਸੰਤੁਸ਼ਟੀ ਜਤਾਈ ਹੈ ਅਤੇ ਕਿਹਾ ਹੈ ਕਿ ਅਸੀਂ ਜੋ ਇਸ ਗੇਮ ਦੇ ਵਿੱਚ ਹਿੱਸਾ ਲੈਣ ਲਈ ਪਹੁੰਚੇ ਹਾਂ, ਉਸ ਦਾ ਮਕਸਦ ਹੈ ਸਾਡੇ ਵਿੱਚ ਆਤਮ ਸਮਰਪਣ ਦੀ ਭਾਵਨਾ ਪੈਦਾ ਹੁੰਦੀ ਅਤੇ ਅਸੀਂ ਆਉਣ ਵਾਲੇ ਦਿਨਾਂ 'ਚ ਆਪਣਾ, ਆਪਣੇ ਮਾਪਿਆਂ ਅਤੇ ਆਪਣੇ ਸੂਬੇ ਦਾ ਨਾਮ ਰੋਸ਼ਨ ਕਰਾਂਗੇ।
ਅਸੀਂ ਆਏ ਹਾਂ ਫਾਜ਼ਿਲਕਾ ਤੋਂ, ਬੱਗੇ ਕੇ ਉਤਾੜ ਸਕੂਲ ਦਾ ਨੇਮ ਹੈ। ਅਸੀਂ ਕਰਾਟੇ ਖੇਲਣ ਆਏ ਸੀਗੇ। ਹਾਂਜੀ, ਅਸੀਂ ਪਹਿਲੀ ਵਾਰ ਖੇਲਣ ਆਏ ਸੀਗੇ। ਬਹੁਤ ਵਧੀਆ ਲੱਗਣ ਡਿਆ ਹੈ। ਹਾਂਜੀ, ਸਰਕਾਰੀ ਸਕੂਲ ਤੋਂ ਆਏ ਸੀ।
ਸ਼ਵਨ ਸਿੱਧੂ, ਕਲਾਨੌਰ। ਕਰਾਟੇ। ਕਰਾਟੇ। ਬਹੁਤ ਵਧੀਆ। ਸਾਰੇ ਇਹ ਗੇਮ ਖੇਲੋ, ਨਸ਼ਿਆਂ ਨੂੰ ਛੱਡੋ। ਸਾਨੂੰ 2 ਸਾਲ ਹੋ ਗਏ ਆ। ਰਾਹੁਲ ਸਰ ਸਾਡੇ ਕੋਚ।
ਵਧੀਆ ਲੱਗ ਰਿਹਾ ਜੀ। ਇੰਡੋ ਨੇਪਾਲ ਚੈਂਪੀਅਨਸ਼ਿਪ ਹਰ ਸਾਲ ਇੱਥੇ ਹੋ ਰਹੀ ਹੈ ਔਰ ਉਹਦੇ ਵਿੱਚ ਸਾਨੂੰ ਬੁਲਾਇਆ ਜਾਂਦਾ ਹੈ ਤੇ ਅਸੀਂ ਇੱਥੇ ਆ ਕੇ ਸਾਨੂੰ ਵਧੀਆ ਲੱਗਦਾ, ਤਾਂ ਕਿ ਬੱਚੇ ਆਉਂਦੇ ਆ, ਬੱਚੇ ਨਸ਼ਿਆਂ ਤੋਂ ਰਹਿਤ ਹੁੰਦੇ ਆ, ਗੇਮਾਂ ਵੱਲ ਜੁੜਦੇ ਆ। ਬੱਚਿਆਂ ਨੂੰ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਅੱਗੇ ਲਿਜਾਣ ਦਾ ਇੱਕ ਜ਼ਰੀਆ ਹੈ, ਤਾਂ ਕਿ ਫੋਰਨ ਦੇ ਵਿੱਚ ਵੀ ਬੱਚੇ ਜਾਂਦੇ ਆ ਖੇਡਣ ਪੰਜਾਬ ਤੋਂ ਔਰ ਉਹ ਜਿੱਤ ਕੇ ਆਉਂਦੇ ਆ ਜਦੋਂ, ਤਾਂ ਮਾਂ-ਬਾਪ ਦਾ, ਪੰਜਾਬ ਦਾ, ਸਾਡੇ ਭਾਰਤ ਦਾ ਨਾਮ ਰੋਸ਼ਨ ਹੁੰਦਾ ਹੈ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਤੇ ਇੱਥੇ ਪਹੁੰਚਣ ਤੇ ਵੀ ਸਾਨੂੰ ਬਹੁਤ ਵਧੀਆ ਜਿਹੜਾ ਉਹ ਨਿੱਘਾ ਸਵਾਗਤ ਕਰਦੇ, ਉਹਦੇ ਨਾਲ ਹੋਰ ਵੀ ਸਾਨੂੰ ਬਲ ਮਿਲਦਾ।
Good morning, everybody. I'm happy to be here at the inauguration of the 18th Indo-Nepal Karate Competition being held in the St. Francis School auditorium. And appreciate a large number of students, participants from different parts of the region having shown interest in karate, this discipline, and have willingly come forward to participate.
ਇਹ ਮੇਰਾ 18ਵਾਂ ਟੂਰਨਾਮੈਂਟ ਹੈ ਤੇ ਪੰਜਾਬ 'ਚ ਇਹ ਪਹਿਲਾ ਟੂਰਨਾਮੈਂਟ ਹੈ ਜਿਹੜਾ ਕਿ ਕੰਟੀਨਿਊ ਚੱਲਦਾ ਪਿਆ। ਇਸ ਟੂਰਨਾਮੈਂਟ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਨੇਪਾਲ ਤੋਂ ਟੀਮਾਂ ਆਈਆਂ ਨੇ। ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹ ਇੱਥੇ ਆ ਕੇ ਇਹਨਾਂ ਨੇ ਮੈਡਲ ਜਿੱਤਣਗੇ। ਬੱਚੇ ਬਹੁਤ ਜ਼ਿਆਦਾ ਖੁਸ਼ ਹਨ।
ਦੇਖਿਆ ਜਾਏ ਤਾਂ ਬੱਚਿਆਂ ਨੂੰ ਇੱਕ ਗੇਮਾਂ ਵੱਲ ਲਗਾਇਆ ਦਾ ਤੁਸੀਂ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਫਿਰ ਇਹਦੇ ਨਾਲ?
ਮੇਰੇ ਮਨ ਨੂੰ ਬੜਾ ਸਕੂਨ ਹੈ। ਮੈਂ ਕਿਸੇ ਪੋਲੀਟੀਕਲ ਦੀ ਕੋਈ ਮਦਦ ਨਹੀਂ ਲੈਂਦਾ, ਜੋ ਵੀ ਕੁਛ ਹੈ ਮੈਂ ਆਪਣੇ ਸਿਰ ਤੇ।
ਕਿੰਨੀਆਂ ਟੀਮਾਂ ਟੋਟਲ ਇੱਥੇ ਹੈਗੀਆਂ?
ਟੋਟਲ ਮੇਰੇ ਖਿਆਲ 'ਚ 20 ਕੁ ਟੀਮਾਂ ਆਈਆਂ ਵਾ।